ਮੇਰਾ ਨਾਮ ਬਲਜੀਤ ਸਿੰਘ ਜੀ।
ਬਲਜੀਤ ਸਿੰਘ ਜੀ, ਅੱਜ ਸਿਵਲ ਹਸਪੀਟਲ 'ਚ ਆਏ, ਕੀ ਮਾਮਲਾ ਕੀ ਹੈ ਸਾਰਾ?
ਭਾਈ, ਮੈਂ ਜਿੱਦਾਂ ਆਟੋ ਨੰਬਰ ਤੇ ਤੁਰੀਦਾ ਸੀ, ਨੰਬਰ ਤੇ ਲੈ ਕੇ ਤੁਰਿਆ ਸੀਗਾ ਤੇ ਮੇਰੇ ਮੂਹਰੇ ਆਟੋ ਸਾਡੇ ਸਟੈਂਡ ਦਾ, ਜਾਣੀ ਨੰਬਰ ਤੋਂ ਬਗੈਰ ਸਵਾਰੀਆਂ ਸੀ, ਉਹ ਚੱਕ ਕੇ ਦਾ ਸੀਗਾ। ਮੈਂ ਕਿਹਾ ਮੈਨੂੰ ਸਵਾਰੀਆਂ ਮੇਰੇ ਦੇ ਦੇ, ਸਵਾਰੀਆਂ ਨਹੀਂ ਲਾਈਆਂ। ਤੇ ਉਸ ਤੋਂ ਬਾਅਦ 'ਚ ਉਹ ਮੈਂ ਜਦੋਂ ਕਹਿਣ ਗਿਆ ਉਹਨੂੰ, ਉਹਨੇ ਕੜਾ ਕੱਢਿਆ ਤਾਂ ਮੇਰੇ ਕੜਾ ਸਿਰ 'ਚ ਮਾਰਨ ਲੱਗ ਪਿਆ ਜੀ, ਆਹ ਕੜੇ ਮਾਰੇ।
ਜਿਹੜੇ ਵਿਅਕਤੀ ਨੇ ਕੜਾ ਮਾਰਿਆ, ਕੀ ਨਾਮ ਆ, ਕਿੱਥੇ ਦਾ ਰਹਿਣ ਵਾਲਾ ਉਹ?
ਉਹਦਾ ਨਾਂ ਹੈਗਾ ਪਿੰਡ ਪਲਾਈ ਦਾ, ਬੋਬੀ ਨਾਂ ਆ ਜੀ।
ਉਹ ਵੀ ਤੇ ਇਕੱਲੇ ਉਹਨਾਂ ਨਾਲ ਤੁਹਾਡੀ ਹੱਥਾਪਾਈ ਹੋਈ?
ਹਾਂਜੀ ਹਾਂਜੀ। ਹੱਥਾਪਾਈ ਹੋਈ, ਹਾਂਜੀ, ਉਹਨੇ ਮਾਰਿਆ ਜੀ, ਹਾਂਜੀ। ਹੱਥਾਪਾਈ।
ਤੇ ਸਵਾਰੀ ਨੂੰ ਲੈ ਕੇ ਹੋਇਆ?
ਹਾਂਜੀ, ਸਵਾਰੀ ਨੂੰ ਲੈ ਕੇ ਜੀ। ਸਵਾਰੀ।
ਤੇ ਤੁਹਾਡਾ ਆਟੋ ਸਟੈਂਡ ਕਿੱਥੇ ਹੈ ਜੀ?
ਆਟੋ ਸਟੈਂਡ ਹੈਗਾ ਪੁਲ ਦੇ ਥੱਲੇ, ਸਾਰਜ ਮਹਿਲ ਪੁਲ ਦੇ ਥੱਲੇ ਜੀ।
ਅੱਛਾ ਜੀ। ਤੇ ਕਿੰਨੇ ਕੁ ਵਜੇ ਹਾਦਸਾ ਹੋਇਆ?
ਹਾਂਜੀ। ਇਹ 12 12:30 ਵਜੇ ਗੱਲ ਹੈ ਜੀ।
12:30 ਵਜੇ।
ਹਾਂਜੀ ਹਾਂਜੀ।
ਪਹਿਲੋਂ ਵੀ ਕੋਈ ਤੁਹਾਡੀ ਇਸ ਮਾਮਲੇ ਨੂੰ ਲੈ ਕੇ ਕੋਈ ਰੰਜਿਸ਼, ਕੋਈ ਪੁਰਾਣੀ ਰੰਜਿਸ਼ ਹੋਵੇ, ਲੜਾਈ ਝਗੜੇ ਨੂੰ ਲੈ ਕੇ?
ਨਹੀਂ ਜੀ, ਸਵਾਰੀਆਂ ਤੋਂ ਜਿੱਦਾਂ ਹੋਈ ਤਾਂ ਇਹਦੇ ਇੱਕ ਤਾਂ ਦੀ ਅੱਗੇ ਵੀ ਇਹਨੇ ਏਦਾਂ ਮੇਰੇ ਮਾਰਨ ਲੱਗਾ।
ਪਹਿਲੋਂ ਮਾਰੀ?
ਹਾਂਜੀ ਹਾਂਜੀ, ਨਸ਼ਾ।
ਪਹਿਲੋਂ ਕੀ ਮਾਰਿਆ ਤੁਹਾਡੇ?
ਇਹਨੇ ਉਦੋਂ ਉਦੋਂ ਮੇਰੇ ਚਪੇੜਾਂ ਮਾਰੀਆਂ ਸੀ ਮੂੰਹ ਤੇ ਜੀ। ਜਿੱਦਾਂ ਹਾਂਜੀ।
ਤੁਸੀਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਕੰਪਲੇਂਟ ਕੀਤੀ ਕੋਈ?
ਨਹੀਂ, ਉਦੋਂ ਨਹੀਂ ਕੀਤੀ ਸੀ। ਅੱਜ ਮੇਰੇ ਮਾਰਿਆ ਜਦੋਂ ਸਵਾਰੀਆਂ ਕਰਕੇ।
ਹਾਂਜੀ।
ਸਵਾਰੀਆਂ ਮੈਂ ਲੈ ਸਕਦਾ ਸੀ, ਨੰਬਰ ਤੇ ਚੱਲਦੇ ਆ।
ਸਵਾਰੀਆਂ ਤੁਹਾਡੀ
ਨੰਬਰ, ਹਾਂਜੀ, ਮੇਰੀਆਂ ਮੈਂ ਚੱਕ ਸਕਦਾ, ਮੇਰਾ ਨੰਬਰ ਸੀਗਾ ਜੀ।
ਠੀਕ।
ਇਹ ਬਿਨਾਂ ਨੰਬਰ ਤੋਂ ਚੱਕਣ ਲੱਗਾ ਸੀ।
ਤੇ ਜਿਹੜੇ ਸਟੈਂਡ ਦੇ ਉੱਤੇ ਉਹ ਵਿਅਕਤੀ ਸੀਗਾ ਕੋਈ ਹੈ ਨਹੀਂ ਸੀ ਕੋਈ ਤੁਹਾਡਾ?
ਨਹੀਂ, ਉਹ ਨਹੀਂ ਸੀ ਜਿੱਦਾਂ।
ਕੋਈ ਪ੍ਰਧਾਨ ਵਗੈਰਾ ਇਕੱਠਾ ਵੀ?
ਕੋਈ ਨਹੀਂ ਸੀਗਾ ਉਸ ਟਾਈਮ ਜੀ।
ਨਹੀਂ, ਅੱਜ ਕਾਹਦੇ ਨਾਲ ਹਮਲਾ ਕੀਤਾ ਉਹਨੇ?
ਹਾਂਜੀ।
ਅੱਜ ਕੜਾ ਹੈ ਨਾ ਤੇ ਰਾਡ ਉਹਦੇ ਕੋਲ ਲੋਹੇ ਦੀ, ਸਵਾਰੀਆਂ ਨੇ ਦੇਖੀ ਜੀ, ਕਿਰਪਾਨ ਵਾਂਗੂ ਰੱਖੀ ਆ ਆਟੋ ਦੇ ਵਿੱਚ।
ਤੁਹਾਡੇ ਆਟੋ ਸਟੈਂਡ ਦਾ ਕੋਈ ਪ੍ਰਧਾਨ ਹੈਗਾ?
ਪ੍ਰਧਾਨ ਹੈਗਾ ਬਲਦੇਵ ਸਿੰਘ।
ਤੁਸੀਂ ਆਪਣੇ ਪ੍ਰਧਾਨ ਸਾਹਿਬ ਨੂੰ ਦੱਸਿਆ ਇਸ ਬਾਰੇ ਸਰ?
ਹਾਂਜੀ, ਦੱਸਿਆ ਜੀ।
ਜਿਹੜਾ ਤੁਹਾਡੇ ਆਟੋ ਸਟੈਂਡ ਦਾ ਪ੍ਰਧਾਨ ਆ, ਉਹਦਾ ਨਾਮ ਕੀ ਹੈ, ਕਿੱਥੇ ਦਾ ਰਹਿਣ ਵਾਲਾ ਉਹ?
ਉਹ ਜਗਪਾਲਪੁਰ ਦਾ ਜੀ।
ਜਗਪਾਲ ਦਾ। ਉਹਨਾਂ ਨਾਲ ਗੱਲਬਾਤ ਤੁਹਾਡੀ ਹੋਈ ਕੋਈ?
ਹਾਂਜੀ ਹਾਂਜੀ। ਜੇ ਉਹਨੂੰ ਹਾਂਜੀ ਦੱਸਿਆ ਸੀਗਾ ਜਦ।
ਜਿਹੜਾ ਪ੍ਰਧਾਨ ਤੁਹਾਡਾ, ਉਹਦਾ ਨਾਮ ਵਗੈਰਾ ਕੀ ਹੈ?
ਬਲਦੇਵ ਸਿੰਘ ਜੀ, ਹਾਂਜੀ।
ਕੀ ਮੰਗ ਰੱਖਦੇ ਆਪਾਂ?
ਮੰਗ ਜੀ, ਮੇਰੇ ਪੈਸੇ ਵੀ ਉੱਥੋਂ, ਮੇਰੇ ਬਟੂਆ ਜਦੋਂ ਬਾਅਦ ਚ ਦੇਖਿਆ, ਮੇਰੇ ਪੈਸੇ ਵੀ, ਬਟੂਆ ਵੀ ਨਹੀਂ ਲੱਭਾ ਜੀ ਕੋਈ ਖਾਲੀ।
ਬਟੂਏ 'ਚ ਕਿੰਨੇ ਪੈਸੇ ਸੀਗੇ?
5000 ਰੁਪਈਆ ਮੇਰੇ ਬਟੂਏ ਦੇ ਵਿੱਚ ਸੀਗਾ ਜੀ। ਨਿਆਣਿਆਂ ਜਿੱਦਾਂ ਦੀਵਾਲੀ ਤੇ ਲੈਣ ਆਇਆ ਸੀਗਾ ਸੌਦੇ। ਹੁਣ ਮੇਰੇ ਕੋਲ ਇੱਕ ਪੈਸਾ ਨਹੀਂ, ਫੋਨ ਵੀ ਰੀਚਾਰਜ ਕਰਾਉਣਾ ਸੀ ਤਾਂ ਉੱਥੋਂ ਉਧਾਰ ਕਰਾ ਕੇ ਆਇਆ ਪਲਾਈ ਰੋਡ ਤੋਂ। ਪਹਿਲਾਂ ਪੈਸੇ ਹੈ ਨਹੀਂ, ਲੱਭਾ ਹੀ ਨਹੀਂ ਕੋਈ।
ਤੇ ਉਹਨੇ ਇਕੱਲੇ ਨੇ ਕੁੱਟਮਾਰ ਕੀਤੀ ਜਾਂ ਨਾਲ ਹੋਰ ਵੀ ਕੋਈ ਸੀਗਾ?
ਨਹੀਂ, ਉਹ ਇਕੱਲਾ ਸੀਗਾ ਤੇ ਮੈਂ ਤਾਂ ਕੜਾ ਲੈ ਕੇ ਮਾਰਨ ਲੱਗ ਪਿਆ।
ਤੁਸੀਂ ਵੀ ਇਕੱਲੇ ਸੀ?
ਹਾਂਜੀ, ਮੈਂ ਇਕੱਲਾ ਸੀਗਾ ਜੀ। ਮੈਂ ਤਾਂ ਸਵਾਰੀਆਂ ਮੈਨੂੰ ਅਚਾਨਕ ਹੀ ਮੈਨੂੰ ਪਤਾ ਨਹੀਂ ਸੀ ਵੀ ਉਹਨੇ ਕੜੇ ਮਾਰਨੇ। ਇੱਥੇ ਸਵਾਰੀ ਛੱਡ ਕੇ ਗਿਆ ਜਿਹੜੀ, ਉਹ ਵੀ ਦੱਸਦੀ ਵੀ ਕਹਿੰਦੇ ਮੁੰਡੇ ਨੂੰ ਲੱਗਦਾ ਨਸ਼ਾ ਜਿਹੜਾ ਕੜਾ ਏਦਾਂ ਮਾਰਨ ਲੱਗ ਪਿਆ ਸਿਰ 'ਚ।
ਨਹੀਂ, ਕੀ ਤੁਹਾਨੂੰ ਕੀ ਲੱਗਦਾ, ਕੋਈ ਨਸ਼ਾ ਵਗੈਰਾ ਕੀਤਾ ਸੀਗਾ?
ਨਸ਼ਾ ਕੀਤਾ ਸੀਗਾ ਜੀ ਉਹਨੇ, ਨਸ਼ਾ ਕੀਤਾ ਇੱਥੇ ਸਵਾਰੀ ਜੀ ਦੱਸ।
ਜਦੋਂ ਪਹਿਲਾਂ ਤੁਹਾਡੀ ਲੜਾਈ ਹੋਈ, ਤੁਸੀਂ ਉਸ ਬਾਰੇ ਦੇ ਤੁਸੀਂ ਕੰਪਲੇਨ ਵਗੈਰਾ ਕੋਈ ਕੀਤੀ ਸੀਗੀ ਉਸ ਵਕਤ?
ਉਦੋਂ ਨਹੀਂ ਕੀਤੀ ਸੀ ਕੋਈ ਜੀ।
ਕਿੱਥੇ ਦਾ ਰਹਿਣ ਵਾਲਾ?
ਇਹ ਪਲਾਈ ਪਿੰਡ ਦਾ ਜੀ।
ਕੀ ਨਾਂ ਕੀ ਉਹਦਾ?
ਬੋਬੀ।
ਕਮਲ ਸਰੋਜ।
ਹਾਂਜੀ ਸਰ, ਅੱਜ ਸਿਵਲ ਹਸਪੀਟਲ 'ਚ ਆਏ, ਕੀ ਮਾਮਲਾ ਕੀ, ਸਾਰਾ ਦੱਸ ਦਿਓ ਡਿਟੇਲ ਵਾਈਜ਼।
ਐਮੀਡੀਏਟਲੀ ਮੈਨੂੰ ਪਤਾ ਲੱਗਾ ਇਹ ਲੜਕਾ ਸਾਡੇ ਪਿੰਡ ਤੋਂ ਹੀ ਹੈ, ਬਰਨਾ ਤੋਂ, ਤੇ ਇਹਦੀ ਕਾਲ ਆਈ ਕਿ ਮੇਰੇ ਨਾਲ ਇੱਦਾਂ ਦਾ ਹਾਦਸਾ ਹੋ ਗਿਆ ਭਾਜੀ, ਮੈਂ ਬਹੁਤ ਜ਼ਿਆਦਾ ਘਬਰਾਇਆ ਹੋਇਆ, ਮੇਰੇ ਨਾਲ ਕੋਈ ਹੈ ਨਹੀਂ ਤੇ ਮੇਰੀ ਸਿਵਲ ਹਸਪੀਟਲ ਆ ਕੇ ਹੈਲਪ ਕਰੋ। ਤੇ ਇੱਥੇ ਜਦੋਂ ਆ ਕੇ ਪਹੁੰਚਿਆ, ਕਾਫੀ ਹੋਰ ਵੀ ਬੰਦੇ ਦੇ ਆਏ ਸੀਗੇ ਜਿਹੜੇ ਪ੍ਰੈਸ਼ਰਾਈਜ਼ ਕਰਕੇ ਇਹਦੇ ਨਾਲ ਫੈਸਲਾ ਕਰਨਾ ਚਾਹੁੰਦੇ ਸੀ, ਤੇ ਉਹਨਾਂ ਨੂੰ ਮੈਂ ਇੱਕੋ ਗੱਲ ਕਹੀ ਆ ਕਿ ਪਹਿਲਾਂ ਇਹਦਾ ਇਲਾਜ ਹੋਣਾ ਜ਼ਰੂਰੀ ਹੈ, ਫੈਸਲਾ ਆਪਾਂ ਬਾਅਦ 'ਚ ਕਰਾਂਗੇ। ਉਹ ਕਹਿੰਦੇ ਨਹੀਂ ਭਾਜੀ, ਸਾਡਾ ਇਹ ਵੀ ਆਪਣਾ ਹੀ ਹੈ, ਉਹ ਵੀ ਆਪਣਾ ਹੈ। ਮੈਂ ਕਿਹਾ ਜੇ ਆਪਣਾ ਹੀ ਤਾਂ ਮਾਰੀਆਂ ਕਿਉਂ? ਤੇ ਇਹ ਫੈਸਲਾ ਤਾਂ ਇੱਦਾਂ ਹੋਣਾ ਨਹੀਂ, ਪਹਿਲਾਂ ਇਹਦਾ ਇਲਾਜ ਹੋ ਜਾਵੇ, ਫਿਰ ਉਸ ਤੋਂ ਬਾਅਦ ਜੇ ਇਹਦਾ ਪਰਿਵਾਰ ਜੋ ਚਾਹੂਗਾ ਆਪਾਂ ਉਸਦਾ ਫੈਸਲਾ ਕਰ ਲਾਂਗੇ।
ਸਰ, ਇਹ ਕੰਮ ਵਗੈਰਾ ਕੀ ਕਰਦੇ ਆ, ਕਿੱਥੇ ਇਹਨਾਂ ਦਾ ਆਟੋ ਵਾ ਜਾਂ ਜੋ ਵੀ ਇਹਨਾਂ ਦਾ ਕੋਈ ਸਟੈਂਡ ਵਗੈਰਾ ਕਿਤੇ ਕਰਦੇ ਹੋਊਗੇ ਕੰਮ?
ਇਸ ਵੇਲੇ
ਜਗਪਾਲਪੁਰ ਤੋਂ ਤੁਰਦੇ ਹਾਂ ਜੀ।
ਜਗਪਾਲਪੁਰ ਤੋਂ ਤੁਰਦੇ ਹੈਗੇ ਆ। ਇਹਨਾਂ ਦਾ ਆਟੋ ਜਿਹੜਾ ਹੈਗਾ ਆਪਣੇ ਸਟਾਰਸ ਮਿਲ ਪੁਲ ਦੇ ਥੱਲੇ ਜਿਹੜਾ ਸਟੈਂਡ ਹੈ, ਉੱਥੇ ਇਹਨਾਂ ਦਾ ਆਟੋ ਚੱਲਦਾ ਹੈ।
ਨਹੀਂ, ਇਹਨਾਂ ਦਾ ਝਗੜੇ ਦਾ ਕਾਰਨ ਕੀ ਰਿਹਾ ਸਾਰਾ?
ਝਗੜੇ ਦਾ ਕਾਰਨ ਇਹ ਰਿਹਾ ਕਿ ਜਿੱਦਾਂ ਇਹਨਾਂ ਦੇ ਨੰਬਰ ਵਾਈਜ਼ ਚੱਲਦੇ ਨੇ, ਨੰਬਰ ਵਾਈਜ਼ ਚੱਲਦੇ ਨੇ। ਇਹਨਾਂ ਦਾ ਨੰਬਰ ਸੀਗਾ ਸਵਾਰੀਆਂ ਦਾ, ਪਰ ਇਹਨਾਂ ਦੇ ਨੰਬਰ ਥਾਂ ਤੇ ਉਹ ਸਵਾਰੀਆਂ ਲੈ ਕੇ ਚੱਲਾ ਸੀ, ਤਾਂ ਇਹਨਾਂ ਨੇ ਕਿਹਾ ਕਿ ਭਾਈ ਮੇਰਾ ਨੰਬਰ ਹੈ, ਮੇਰੀਆਂ ਸਵਾਰੀਆਂ ਮੈਨੂੰ ਦੇ ਦੇ, ਬਸ ਇੰਨੇ ਨੂੰ ਲੈ ਕੇ।
ਉਸ ਵਿਅਕਤੀ ਦਾ ਨਾਮ ਕੀ ਆ, ਕਿੱਥੇ ਦਾ ਰਹਿਣ ਵਾਲਾ ਕੋਈ?
ਦੇਖੋ, ਉਸ ਵਿਅਕਤੀ ਦਾ ਜੋ ਇਹਨਾਂ ਨੇ ਦੱਸਿਆ ਉਹਦਾ ਨਾਮ
ਪਲਾਈ ਰਹਿੰਦਾ ਜੀ।
ਹਾਂਜੀ।
ਬੌਬੀ ਨਾਂ ਦੱਸਿਆ ਹੈ, ਪਲਾਈ ਰਹਿੰਦਾ ਹੈ, ਪਲਾਈ ਦਾ ਰਹਿਣ ਵਾਲਾ ਹੈ।
ਹਾਂਜੀ, ਕਿੱਥੇ ਦਾ ਰਹਿਣ? ਪਲਾਈ ਦਾ।
ਤੇ ਕੀ ਕੀ ਹਥਿਆਰ ਵਗੈਰਾ ਕੀ ਸੀ ਉਹਦੇ ਕੋਲ, ਕਾਹਨਾਂ ਹਮਲਾ ਕੀਤਾ ਉਹਨੇ?
ਇਹ ਕਹਿੰਦੇ ਜੋ ਦੱਸ ਰਿਹਾ ਜੀ, ਇੱਦਾਂ ਕੋਈ ਕੜੇ ਸੀਗੇ ਜਾਂ ਕੋਈ ਇੱਕ ਰਾਡ ਟਾਈਪ ਕੁਛ ਇੱਦਾਂ ਦਾ ਰੱਖਿਆ ਹੋਇਆ ਸੀਗਾ।
ਕੜਾ ਸੀ ਇੱਕ ਰਾਤ।
ਹੂੰ।
ਮੈਂ ਨਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਅਪੀਲ ਕਰਨਾ ਚਾਹੁੰਦਾ ਕਿ ਆਏ ਦਿਨੇ ਇਹ ਜਿਹੜੀਆਂ ਵਾਰਦਾਤਾਂ ਇੱਦਾਂ ਵੱਧ ਰਹੀਆਂ ਹੈ, ਆਪਾਂ ਦੇਖ ਰਹੇ ਹਾਂ ਕਿ ਜਿਹੜੇ ਮੁਜਰਮ ਹੈਗੇ ਉਹਨਾਂ ਦੇ ਹੌਸਲੇ ਕਿੰਨੇ ਬੁਲੰਦ ਹੈਗੇ ਆ। ਇੱਕ ਮਿੰਟ ਤੋਂ ਪਹਿਲਾਂ ਕੜਾ ਕੋਈ ਚੱਕ ਲੈਂਦਾ ਹੈ, ਕੋਈ ਕਿਰਪਾਨ ਚੱਕ ਲੈਂਦਾ ਹੈ। ਇੱਥੇ ਤੱਕ ਕਿ ਤੁਸੀਂ ਦੇਖਿਆ ਹੋਵੇਗਾ ਬਹਾਨੀ ਦੇ ਰਾਣੀਪੁਰ ਦੇ ਵਿੱਚ ਗੋਲੀਆਂ ਦੀ ਵਾਰਦਾਤ ਮਿਲੀ ਹੈ, ਜਿਹੜੀ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ। ਕਿ ਜਿਹੜਾ ਪ੍ਰਸ਼ਾਸਨ ਹੈ ਕਿੱਥੇ ਬੈਠਾ ਹੋਇਆ, ਸਰਕਾਰ ਕੀ ਕਰ ਰਹੀ ਆ? ਕਿ ਆਉਣ ਵਾਲੇ ਦਿਨ ਦੇ ਵਿੱਚ ਪੰਜਾਬ ਨੂੰ ਪੂਰਾ ਦਹਿਲਾਉਣ ਦੀ ਪਲੈਨਿੰਗ ਦੇ ਵਿੱਚ ਹੈ ਜਾਂ ਇੱਥੇ ਦੇ ਆਮ ਜਿਹੜੇ ਲੋਕ ਹੈਗੇ ਆ ਉਹ ਜੀ ਨਹੀਂ ਸਕਣਗੇ? ਜਿਸ ਤਰੀਕੇ ਨਾਲ ਇਹਨਾਂ ਤੇ ਦਬਾਅ ਪਾਇਆ ਜਾ ਰਿਹਾ, ਪਹਿਲਾਂ ਹੀ ਗੁੰਡਾਗਰਦੀ ਕੀਤੀ ਜਾਂਦੀ, ਮਾਰਿਆ ਜਾਂਦਾ, ਫਿਰ ਦਬਾਅ ਪਾਇਆ ਜਾਂਦਾ ਹੈ, ਔਰ ਜਦ ਤੱਕ ਪੁਲਿਸ ਨੇ ਆਪਣੀ ਕਾਰਵਾਈ ਕਰਨੀ ਹੈ ਉਸ ਤੋਂ ਪਹਿਲਾਂ ਹੀ ਇੱਥੇ ਕਿੰਨਾ ਸਾਰਾ ਪ੍ਰੈਸ਼ਰ ਪੈ ਚੁੱਕਾ ਹੋਣਾ ਹੈ।
ਤੇ ਹੁਣ ਪੁਲਿਸ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ?
ਤੇ ਦੇਖੋ, MLR ਕੱਟ ਹੋ ਗਈ ਹੈ, ਸਿਵਲ ਹਸਪੀਟਲ ਨੇ ਆਪਣੀ ਡਿਊਟੀ ਕਰਨੀ ਹੈ, ਲੇਕਿਨ ਜੇ ਕਿਸੇ ਵੀ ਮੁਜਰਮ ਨਾਲ ਇਸ ਮਜਬੂਰ ਬੰਦੇ ਨਾਲ ਸ਼ਾਇਦ ਧੱਕਾ ਹੁੰਦਾ ਹੈ ਤੇ ਉਹਦੇ ਨਾਲ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਔਰ ਮੈਂ ਇੱਕ ਬਾਲਾ ਸਾਹਿਬ ਦਾ ਸਿਪਾਹੀ ਹੋਣ ਦੇ ਨਾਤੇ ਖੜਾ ਆ ਔਰ ਡਟ ਕੇ ਖੜਾ ਆ,
ਹੂੰ।
ਅਤੇ ਆਪਾਂ ਨੂੰ ਕਿੱਦਾਂ ਪਤਾ ਲੱਗਾ ਹੈ, ਇਤਲਾਹ ਕਿੱਦਾਂ ਮਿਲੀ ਆਪਾਂ ਨੂੰ ਕਿ ਇਹ ਇਹਦੇ
ਪੂਰੇ ਇਨਸਾਫ ਦਿਵਾਉਣ ਤੱਕ ਖੜਾ ਆ। ਇਹਨਾਂ ਦੀ ਹੀ ਕਾਲ ਆਈ ਹੈ ਮੈਨੂੰ, ਇਹਨਾਂ ਦੀ ਹੀ ਕਾਲ ਆਈ ਹੈ ਮੇਰੇ ਫੋਨ ਤੇ ਕਿ ਭਾਜੀ ਮੇਰੇ ਨਾਲ ਆਹ ਘਟਨਾ ਘਟ ਗਈ ਆ, ਤੁਸੀਂ ਮੇਰੀ ਹੈਲਪ ਲਈ ਆਓ।
ਮੈਂ ਪਿੰਡ ਬਰਨਾ।
ਸਾਡੇ ਤੋਂ 12:30 ਦੇ ਕਰੀਬ ਅੱਜ ਇੱਕ ਪੇਸ਼ੈਂਟ ਆਏ, ਬਲਜੀਤ ਸਿੰਘ ਸਨ of Surinder Singh, 45 ਸਾਲ ਦੇ ਸੀ। ਉਹਨਾਂ ਦੀ ਲੜਾਈ ਹੋਈ ਸੀ ਬਰਨਾ ਦੇ ਕੋਲ, ਕੋਈ ਆਟੋ ਰਿਕਸ਼ਾ ਦੇ ਰਿਲੇਟਡ ਇਸ਼ੂ ਸੀ ਤੇ ਉਹ ਸਾਡੇ ਕੋਲ ਆਏ ਸੀ। ਆਪਾਂ ਇਹਨਾਂ ਨੂੰ ਐਡਮਿਟ ਕਰ ਲਿਆ, MLR ਕੱਟ ਦਿੱਤਾ, ਪੁਲਿਸ ਇਨਫੋਰਮੇਸ਼ਨ।
ਕਿੰਨੀ ਕੁ ਸੱਟ ਸੀ ਮੈਡਮ?
ਸੱਟਾਂ ਅਸੀਂ ਨੋਟ ਡਾਊਨ ਕਰ ਲਈਆਂ MLR ਦੇ ਵਿੱਚ ਤੇ ਉਹ ਪੁਲਿਸ ਨੂੰ ਇਨਫੋਰਮ ਕਰ ਦਿੱਤਾ।
ਕੰਡੀਸ਼ਨ ਕਿੱਦਾਂ ਉਹਨਾਂ ਦੀ?
ਸਟੇਬਲ।